ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੋ ਗਿਆ। ਸਵੇਰ ਦੇ ਅਸੀਂ ਪਹਿਲਾਂ ਮੋਹਾਲੀ ਗਏ ਹੋਏ ਪਾਪਾ ਜੀ ਨੂੰ ਦਵਾਈ ਦਵਾਉਣ। ਅੱਜ ਅਸੀਂ ਸਵੇਰ ਦੇ ਖੱਜਲ ਖਵਾਰ ਹੋ ਰਹੇ ਹਾਂ, ਬਸ ਪੁੱਛੋ ਨਾ, ਇੰਨੇ ਥੱਕ ਗਏ ਸਗੋਂ ਆ ਕੇ। ਹੁਣ ਸਰਦਾਰ ਜੀ ਵਿਚਾਰੇ ਮੈਸਾਂ ਕੋਲ ਗਏ ਨੇ ਕੰਮ ਕਰਨ। ਮੈਂ ਕਿਹਾ ਮੈਂ ਗੁਲਗੁਲੇ ਕਚੌਰੀਆਂ ਬਣਾ ਲਵਾਂ।
हाँ, कुर्ता पजामा दे सोनू ਨੂੰ ਦੇ ਆਵਾਂ।
ਕੁੜਤਾ ਪਜਾਮਾ ਪਾਪਾ ਜੀ ਇੱਧਰ ਬੈੱਡ ਪਰੇ ਪਿਆ ਰੱਖਿਆ ਵਾ।
ਆ ਚਟਨੀ ਬਣਾਉਣੀ ਅੱਜ। ਚਟਨੀ ਦਾ ਪਤਾ ਕੀ ਕਰਨਾ?
ਹੂੰ।
ਲਸਣ ਲਿਆ ਵੀ ਮੋਟਾ ਆਓ ਗਠੇ ਇਮਲੀ ਇਸ ਤਰ੍ਹਾਂ ਪਾਈ ਕਰਾਂ ਦੇ, ਫਿਰ ਖਾਣਾ ਪੀਣਾ ਸਭ ਹਾਜ਼ਮ ਆ ਜਾ।
ਹੂੰ।
ਮੇਰੀ ਇਮਲੀ ਘੋਲੀ ਵੀ ਹੈ, उसमें गेरू नहीं इमली का पानी गठिया वा जो देसी चटनी बन गई।
ਠੀਕ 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 ਹੈ। ਲਓ ਜੀ, ਆਪਾਂ ਜਾਣ ਤੋਂ ਪਹਿਲਾਂ ਮੈਂ ਮਿੱਠਾ ਘੋਲ ਕੇ ਰੱਖ ਗਈ ਸੀਗੀ ਤੇ ਇੱਧਰ ਮੈਂ ਆਲੂ ਉਬਾਲ ਕੇ ਰੱਖ ਗਈ ਸੀਗੀ। ਮੈਂ ਕਿਹਾ ਮੈਂ ਆ ਕੇ ਹਨਾ ਜੇ ਟਾਈਮ ਵੀ ਲੱਗ ਗਿਆ ਵੀ ਚਲੋ ਆਪਣੇ ਗੁਲਗੁਲੇ ਕਚੌਰੀਆਂ ਬਣਾ ਲੂੰਗੀ। ਤੇ ਇੱਧਰ ਤੇਲ ਆਪਾਂ ਨੇ ਕੜਾਹੀ 'ਚ ਪਾ ਕੇ ਗਰਮ ਰੱਖ ਤਿਆ। ਦੂਜਾ ਤੁਸਕ ਕੱਢਾਂ। ਕੱਲ੍ਹ ਨੂੰ ਹੈਗਾ ਜੀ ਬਾਸੜਿਆਂ ਦਾ ਮੇਲਾ ਤੇ ਮੇਰੇ ਕਈ ਭੈਣ ਭਰਾਵਾਂ ਨੂੰ ਪਤਾ ਹੋਊਗਾ, ਕਈਆਂ ਨੂੰ ਨਹੀਂ ਪਤਾ ਹੋਊਗਾ। ਇਹ ਜੀ ਮਾਤਾ ਦਾ ਮੱਥਾ ਟੇਕਿਆ ਜਾਂਦਾ ਹੈ, ਸਾਡੇ ਸੀਲ ਪਿੰਡ 'ਚ ਮੇਲਾ ਭਰਦਾ ਹੈ।
ਗੁਰਬਾਣੀ ਅੰਮ੍ਰਿਤਸਰ,
ਲੋ ਜੀ, ਆਪਾਂ ਨੇ ਗੁੜ ਤੇ ਚੀਨੀ ਦਾ ਘੋਲ ਤਿਆਰ ਕਰ ਲਿਆ। ਸਗੋਂ ਇਹ ਰਹਿੰਦਾ ਏ,
ਗੁਰਬਾਣੀ ਅੰਮ੍ਰਿਤਸਰ।
ਥੋੜ੍ਹਾ ਜਿਹਾ ਇਹਨੂੰ ਗਰਮ ਕਰ ਲਿਆ, ਗਰਮ ਕਰਕੇ ਨਾ ਛੇਤੀ ਘੁਲ ਜੂਗਾ। ਕਿੱਧਰ ਗਿਆ ਲਾਈਟ? ਤੇ ਇੱਧਰ ਆਪਾਂ ਨੇ ਕੜਾਹੀ ਰੱਖੀ ਹੋਈ ਹੈ ਤੇਲ ਗਰਮ ਕਰਨ ਵਾਸਤੇ। ਇੰਨੇ ਆਪਾਂ ਛਿੱਲ ਲਈਏ ਆਲੂ। ਆਲੂ ਛਿੱਲ ਕੇ ਗੁਲਗੁਲੇ ਕਚੋਰੀਆਂ ਬਣਾ ਲਾਂਗੇ। ਉੱਦਮ ਦੇ ਵਿਚਾਰੇ ਦੇ ਪੈਰ ਤੇ ਸੱਟ ਵੱਜ ਗਈ, ਨਹੀਂ ਤਾਂ ਉੱਦਮ ਨੇ ਅੱਜ ਸਕੂਲ ਜਾਣਾ ਸੀਗਾ। ਬਸ ਫਿਰ ਮੈਂ ਭੇਜਿਆ ਹੀ ਨਹੀਂ ਸੀ, ਨਾਲ ਹੀ ਲੈ ਗਏ ਫਿਰ ਉੱਦਮ ਨੂੰ ਵੀ, ਕਿਉਂਕਿ ਡਾਕਟਰ ਕਹਿੰਦਾ ਵੀ ਇਹਨੂੰ ਰੈਸਟ ਕਰਾਓ, ਕਿਉਂਕਿ ਇਹਦੀ ਨਾ ਪੈਰ ਦੀ ਉਂਗਲ ਹੈ ਜਿਹੜੀ ਉਹਦੇ ਕਾਫੀ ਸੱਟ ਵੱਜ ਗਈ ਹੋਲੀ ਵਾਲੇ ਦਿਨ। ਤੇ ਅਸੀਂ ਐਕਸਰਾ ਵਗੈਰਾ ਵੀ ਕਰਾ ਕੇ ਲੈ ਕੇ ਆਏ ਇਹਦੀ ਉਂਗਲ ਦਾ। ਕਹਿੰਦੇ ਵੀ ਵਿੱਚੋਂ ਮਾਸ ਵਗੈਰਾ ਜਾਂ ਪੱਟ ਗਿਆ ਹਨਾ, ਪੈਰ ਵੀ ਨੀ ਨੀਚੇ ਲਾ ਹੁੰਦਾ ਉੱਦਮ ਤੋਂ। ਫਿਰ ਹੁਣ ਦਵਾਈ ਦੇ ਰਹੇ ਹਾਂ। ਹਮ।
ਵੈਸੇ ਉਹ ਤਾਂ ਬਥੇਰਾ ਮਿੱਠਾ ਹੋਊਗਾ, ਚਲ ਇਹ ਵੀ ਪਾ ਲੈਂਦੀ, ਜਿੰਨਾ ਕੁ ਗੁੜ ਘੋਲ ਹੋਊਗਾ ਪਾ ਲੂੰਗੀ, ਜਿੰਨਾ ਕੁ ਰਹਿ ਜਾਊਗਾ ਉਹਨੂੰ ਫਿਰ ਛੱਡ ਦੂੰਗੀ। ਇਹ ਤੇ ਉਦੋਂ ਕਹਿੰਦਾ ਮੰਮਾ, ਕਹਿੰਦਾ ਜੇ ਤੁਸੀਂ ਭੱਠੀ ਲਾਉਂਗੇ ਨਾ ਬਾਹਰ ਮੈਨੂੰ ਦੱਸਿਓ, ਕਹਿੰਦਾ ਮੈਂ ਭੱਠੀ ਮਤਲਬ ਕਿ ਚਲਾਉਂਗਾ ਹਨਾ। ਮੈਂ ਕਿਹਾ ਪੁੱਤ ਮੈਂ ਭੱਠੀ ਤੇ ਨਹੀਂ ਬਣਾਉਣੇ ਹੈਗੇ, ਨਾ ਇੰਨਾ ਟਾਈਮ ਹੈ, ਕਾਹਲੀ ਪਹਿਲਾਂ ਹੀ ਹੈ ਹਨਾ। ਸਗੋਂ ਆਪਾਂ ਨੇ ਹੁਣ ਰਾਜਪੁਰੇ ਜਾ ਕੇ ਆਉਣਾ, ਹਜੇ ਇੱਕ ਗੇੜਾ ਰਾਜਪੁਰੇ ਦਾ ਲਾ ਕੇ ਆਉਣਾ, ਸਮਾਨ ਚੱਕ ਕੇ ਲੈ ਕੇ ਆਉਣਾ ਰਾਜਪੁਰੇ ਤੋਂ। ਮੈਂ ਕਿਹਾ ਚੱਲ ਪਹਿਲਾਂ ਇਹ ਕੰਮ ਨਿਪਟਾ ਲਈਏ, ਫਿਰ ਰਾਜਪੁਰੇ ਜਾਊਂਗੀ, ਮਤਲਬ ਕਿ ਮੈਂ ਤੇ ਸਰਦਾਰ ਜੀ ਰਾਜਪੁਰੇ ਜਾਊਂਗੀ। ਬਸ ਗਰਮ ਗਰਮ ਗੁਲਗੁਲੇ ਕਚੌਰੀਆਂ ਖਵਾ ਦਾਂਗੇ ਉਹਨਾਂ ਨੂੰ ਪੱਕਦੀ ਪੱਕਦੀ। ਉਹ ਦੇਖਦੀ ਹਾਂ ਮੈਂ ਇੱਕ ਕੋਈ ਬਾਲਟੀ ਵਗੈਰਾ ਉਹਦੇ ਵਿੱਚ ਪਾ ਲੂੰਗੀ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਨਾ, ਸਾਨੂੰ ਬੜਾ ਚਾਅ ਹੁੰਦਾ ਸੀਗਾ ਮੇਲਿਆਂ ਦਾ, ਪਰ ਅੱਜ ਕੱਲ੍ਹ ਤਾਂ ਹੁਣ ਮੇਲੇ ਮਤਲਬ ਕਿ ਹਨਾ ਤੁਹਾਨੂੰ ਪਤਾ ਹੈ ਸਾਰਾ ਦਿਨ ਰੋਜ਼ ਹੀ ਮੇਲੇ ਹੁੰਦੇ ਨੇ ਹੁਣ ਤਾਂ। ਮੇਲੇ ਦੇ ਹਨਾ ਸਵੇਰੇ ਸਵੇਰੇ ਜਾਣਾ ਅਸੀਂ, ਮੱਥਾ ਟੇਕ ਕੇ ਆਉਣਾ ਮੇਲੇ ਤੋਂ, ਕਦੇ ਕੁਛ ਖਰੀਦਣਾ। ਪਹਿਲੀ ਵਾਰੀ ਚੰਡੋਲ ਲਈ ਸੀਗੀ ਨਾ ਮੈਂ, ਓਹੋ ਹੋ ਹੋ, ਬੜਾ ਡਰ ਲੱਗਿਆ ਸੀਗਾ ਮੈਨੂੰ। ਬਸ ਫਿਰ ਅਗਲੇ ਮਹੀਨੇ ਵਿਸਾਖੀ ਦਾ ਮੇਲਾ ਆ ਜਾਊਗਾ। ਬਸ ਆਲੂ ਛਿੱਲ ਦੇਵਾਂ, ਆਲੂ ਛਿੱਲ ਕੇ ਇੱਧਰ ਮੈਂ ਗੁਲਗੁਲੇ ਬਣਾ ਦੂੰਗੀ ਨਾਲ ਦੀ ਨਾਲ। ਆਪਣੇ ਆਲੂ ਛਿੱਲ ਲਏ ਤੇ ਜਿਹੜਾ ਮਿੱਠਾ ਮੈਂ ਘੋਲਿਆ ਸੀਗਾ ਮੈਂ ਇਹਦੇ ਵਿੱਚ ਪਾ ਲਿਆ, ਤੇ ਹੁਣ ਆਪਾਂ ਇਹਦੇ ਵਿੱਚ ਆਟਾ ਪਾ ਕੇ ਇਹਨੂੰ ਘੋਲ ਲਾਂਗੇ ਗੁਲਗੁਲਿਆਂ ਵਾਸਤੇ। ਤੁਸੀਂ ਇਹਦੇ ਵਿੱਚ ਅਜਵਾਇਣ, ਸੌਂਫ ਕੁਝ ਵੀ ਪਾ ਸਕਦੇ ਹੋ, ਥੋੜਾ ਫੁਲਾਉਣ ਵਾਸਤੇ ਮਿੱਠਾ ਸੋਡਾ ਵੀ ਪਾ ਸਕਦੇ ਹੋ, ਪਰ ਮੈਂ ਮਿੱਠਾ ਸੋਡਾ ਵਗੈਰਾ ਕੁਝ ਨਹੀਂ ਪਾ ਰਹੀ ਹੈਗੀ, ਤੇ ਨਾ ਮੈਂ ਪਾ ਰਹੀ ਇਹਦੇ ਵਿੱਚ ਅਜਵਾਇਣ ਨਾ ਕੁਝ ਹੋਰ। ਮੈਂ ਬਸ ਸਿੰਪਲ ਗੁਲਗੁਲੇ ਬਣਾਉਂਗੀ। ਮੈਨੂੰ ਲੱਗਦਾ ਗੁਲਗੁਲੇ ਦਾ ਆਟਾ ਨਾ ਜ਼ਿਆਦਾ ਹੋ ਜਾਊਗਾ। ਗੁਲਗੁਲੇ ਤਾਂ ਨਾ ਠੰਡੇ ਹੋਏ ਵੀ ਸਵਾਦ ਲੱਗਦੇ ਆ। ਬਸ ਮਿੱਠਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਆਪਣਾ ਗੁਲਗੁਲੇ ਬਣਾ ਲਓ।
ਹਜੇ ਮੈਂ ਕਚੋਰੀਆਂ ਵਾਸਤੇ ਆਟਾ ਗੁੰਨਣਾ ਹੈ, ਪਰ ਉੱਧਰ ਮੇਰਾ ਤੇਲ ਵੀ ਗਰਮ ਕਰ ਹੋ ਗਿਆ ਹੈ ਚੰਗੀ ਤਰ੍ਹਾਂ। ਬਸ ਮੈਂ ਗੁਲਗੁਲੇ ਵਿੱਚ ਪਾਈ ਜਾਊਂਗੀ, ਨਾਲ ਦੀ ਨਾਲ ਆਪਣੇ ਗੁਲਗੁਲੇ ਬਣੀ ਜਾਣਗੇ, ਮੈਂ ਆਟਾ ਹੋਰ ਛਾਣ ਲਿਆਉਂਗੀ। ਲਓ ਜੀ, ਗੁਲਗੁਲਿਆਂ ਦਾ ਘੋਲ ਆਪਣਾ ਤਿਆਰ ਹੈ। ਇੱਕ ਭਾਂਡੇ ਦੇ ਵਿੱਚ ਆਪਾਂ ਪਾਣੀ ਰੱਖ ਕੇ ਗੁਲਗੁਲੇ ਬਣਾਉਣੇ ਬਸ ਸ਼ੁਰੂ ਕਰ ਦਾਂਗੇ। ਇਹਨੂੰ ਬਾਅਦ ਚ ਦੇਖੂੰਗੀ ਹੁਣ। ਚਾਰ ਨਹੀਂ ਤਾਰਾਂ ਪਹਿਲਾਂ ਤਾਂ। ਟਾਈਮ ਵੀ ਕਾਫੀ ਹੋ ਗਿਆ। ਇੱਕ ਤਾਂ ਗਰਮੀ ਨਾ ਬਹੁਤ ਜ਼ਿਆਦਾ ਹੋ ਗਈ, ਭੱਜੀ ਆ ਰਹੀ ਹੈ ਗਰਮੀ ਦਾ। ਲਓ ਜੀ, ਇੱਕ ਭਾਂਡੇ ਦੇ ਵਿੱਚ ਰੱਖ ਲਈਏ ਪਾਣੀ ਪਾ ਕੇ, ਤੇ ਇੱਧਰ ਆਪਾਂ ਗੁਲਗੁਲੇ ਬਣਾ ਲਈਏ ਪਹਿਲਾਂ। ਮੈਨੂੰ ਲੱਗਦਾ ਨਾ ਮੇਰੇ ਕੋਲ ਤੇਲ ਜ਼ਿਆਦਾ ਪੈ ਗਿਆ ਕੜਾਹੀ 'ਚ। ਵੈਸੇ ਚਲੋ ਠੀਕ ਹੈ ਹਨਾ ਵੀ ਪੱਕ ਜਾਣਗੇ ਜਲਦੀ। ਗੁਲਗੁਲੇ ਬਹੁਤ ਸੋਹਣੇ ਫੁੱਲ ਰਹੇ ਨੇ। ਨਾਲੇ ਮੈਂ ਬਿਨਾਂ ਮਤਲਬ ਕਿ ਕੋਈ ਮਿੱਠਾ ਸੋਡਾ ਨਹੀਂ ਪਾਇਆ, ਕੋਈ ਕੁਛ ਨਹੀਂ। ਮੈਂ ਤੁਹਾਨੂੰ ਇੱਕ ਤਾਂ ਆਪਣਾ ਜਿਹੜਾ ਆਟਾ ਏ ਉਹ ਵੀ ਬਿਲਕੁਲ ਪਰਫੈਕਟ ਬਣਿਆ ਏ। ਤੇ ਆ ਦੇਖੋ ਗੁਲਗੁਲੇ ਤੁਹਾਨੂੰ ਦਿਖਾਵਾਂ, ਆ ਦੇਖੋ ਗੁਲਗੁਲੇ ਵੀ ਐਨ ਵਧੀਆ ਬਣ ਗਏ।
ਹਲਵਾਈ ਤਾਂ ਬਹੁਤ ਸੋਹਣੇ ਗੁਲਗੁਲੇ ਬਣਾਉਂਦੇ ਨੇ, ਗੋਲ ਗੋਲ ਜੇ। ਉਹ ਤਾਂ ਕੈੜਾ ਆਟਾ ਕਰ ਲੈਂਦੇ ਨੇ, ਪਰ ਆਪਾਂ ਤੋਂ ਕਿੱਥੇ ਕੈੜਾ ਆਟਾ ਕਰਕੇ ਬਣਦੇ ਨੇ ਗੁਲਗੁਲੇ। ਬਸ ਤੁਸੀਂ ਇਦਾਂ ਹਲਕਾ ਜਿਹਾ ਪਾਣੀ ਦਾ ਹੱਥ ਲਾ ਕੇ ਬਸ ਇਦਾਂ ਗੋਲ ਜਿਹੇ ਕਰਕੇ ਪਾਈ ਜਾਂਦੇ ਨੇ। ਥੋੜ੍ਹਾ ਜਿਹਾ ਮੈਂ ਗੈਸ ਇਹ ਮਤਲਬ ਕਿ ਇੰਡਕਸ਼ਨ ਦਾ ਫਲੇਮ ਨਾ ਘੱਟ ਕਰ ਦੇਵਾਂ, ਕਿਉਂਕਿ ਤੇਲ ਨਾ ਵਾਧੂ ਗਰਮ ਹੋ ਗਿਆ। ਉਦੋਂ ਪੱਖੀ ਚਲਾ ਕੇ ਆਈ ਪੁੱਤ। ਓਹੋ, ਮੈਂ ਉਦੋਂ ਨੂੰ ਕਹਿ ਦਿਆ, ਚਲ ਆਪੇ ਚਲਾ ਕੇ ਆਣੀ ਪੈਣੀ ਹੈ। ਕਹਿੰਦਾ ਥੱਕ ਗਿਆ ਉਹ ਵਿਚਾਰਾ, ਊਂ ਗੱਡੀ 'ਚ ਜਾ ਕੇ ਥੱਕ ਗਿਆ ਸਾਡੇ ਨਾਲ, ਕਿ ਤੁਰਿਆ ਨਹੀਂ ਨਾ ਜਾਂਦਾ ਹੈਗਾ, ਇਹਦਾ ਪੈਰ ਦੁਖਦਾ ਇਹਦਾ। ਲਓ ਜੀ, ਆਟਾ ਐਨ ਇੱਕਦਮ ਵਧੀਆ ਗੁੰਨ ਮਤਲਬ ਕਿ ਘੋਲ ਹੋਇਆ ਹੈ। ਆ ਦੇਖੋ, ਐਨ ਨਾ ਪਤਲਾ ਨਾ ਗਾੜਾ, ਠੀਕ ਹੈ। ਤੇ ਇਦਾਂ ਗੁਲਗੁਲਿਆਂ ਨੂੰ ਆਪਾਂ ਨੇ ਪਲਟ ਲੈਣਾ ਹੈ। ਜੇ ਤੁਸੀਂ ਚਿੱਟੇ ਗੁਲਗੁਲੇ ਬਣਾਉਣੇ ਤਾਂ ਤੁਸੀਂ ਚੀਨੀ 'ਚ ਆਟਾ ਘੋਲ ਲਿਓ, ਜੇ ਤੁਸੀਂ ਲਾਲ ਗੁਲਗੁਲੇ ਬਣਾਉਣੇ ਹੈ ਤਾਂ ਗੁੜ 'ਚ ਆਟਾ ਘੋਲ ਲਿਓ। ਗੁੜ ਚੀਨੀ, ਮੈਂ ਗੁੜ ਚੀਨੀ ਦੋਨੇ ਪਾਏ ਸੀਗੇ, ਕਿਉਂਕਿ ਜਿਹੜਾ ਗੁੜ ਦਾ ਮਿੱਠਾ ਹੈ ਉਹ ਇੰਨਾ ਮਿੱਠਾ ਨਹੀਂ ਹੁੰਦਾ ਹੈਗਾ, ਚੀਨੀ ਦਾ ਮਿੱਠਾ ਜਿਹੜਾ ਐਨ ਵਧੀਆ ਬਣ ਜਾਂਦਾ ਹੈ। ਲਓ ਜੀ, ਗੁਲਗੁਲੇ ਆਪਣੇ ਬਣ ਗਏ। ਇੱਧਰ ਕਚੌਰੀਆਂ ਵਾਸਤੇ ਮੈਂ ਆਟਾ ਗੁੰਨ ਲਿਆ। ਬਸ ਆਹ ਲਾਸਟ ਪੂਰਾ ਗੁਲਗੁਲਿਆਂ ਦਾ। ਪਤਾ ਕੀ, ਜੇ ਤਾਂ ਮੈਂ ਬਾਹਰ ਬਣਾਉਂਦੀ ਗੁਲਗੁਲੇ ਕਚੌਰੀ, ਫਿਰ ਅੰਦਰ ਧੂੰਆਂ ਨਹੀਂ ਹੋਣਾ ਸੀਗਾ। ਹੁਣ ਨਾ ਅੰਦਰ ਧੂੰਆਂ ਹੀ ਧੂੰਆਂ ਹੋ ਗਿਆ, ਇਹਦੇ ਪਿੱਛੇ ਪੱਖੀ ਲਾ ਕੇ ਆਈ ਹੋਈ ਹਾਂ। ਲਓ ਜੀ, ਆਟਾ ਆਪਣਾ ਗੁੰਨ ਹੋ ਗਿਆ।
ਵੈਸੇ ਗੁਲਗੁਲੇ ਇਹਦੇ ਵਿੱਚ ਕੜਾਹੀ 'ਚ ਪੱਕ ਤਾਂ ਵਧੀਆ ਗਏ ਤੇ ਨਾਲੇ ਪੱਕ ਵੀ ਜਲਦੀ ਰਹੇ ਨੇ, ਪਰ ਉਹੀ ਵੀ ਅੰਦਰ ਧੂੰਆਂ ਹੀ ਧੂੰਆਂ ਜਿਹਾ ਹੋਇਆ ਪਿਆ। ਇੱਥੇ ਦੇਖੂੰਗੇ ਹੁਣ ਨਾ ਗਰਮੀਆਂ ਦੇ ਵਿੱਚ ਉਹ ਲਵਾਉਂਗੀ ਐਡਜਸਟ ਫੈਨ, ਕਹੂੰਗੀ ਸਰਦਾਰ ਜੀ ਨੂੰ ਵੀ ਲਵਾ ਕੇ ਦਿਓ ਮੈਨੂੰ, ਕਿਉਂਕਿ ਨਾ ਫਿਰ ਸਾਰੇ ਘਰ ਦੇ ਵਿੱਚ ਧੂੰਆਂ ਧੂੰਆਂ ਜਿਹਾ ਹੋਇਆ ਰਹਿੰਦਾ ਹੈ। ਲੋ ਜੀ, ਗੁਲਗੁਲੇ ਪੱਕ ਗਏ, ਬਸ ਰਹਿ ਗਈਆਂ ਕਚੌਰੀਆਂ। ਇੰਡਕਸ਼ਨ ਕਰ ਦਵਾਂ ਘੱਟ।
ਹਾਂ ਬਈ ਹਾਂ ਕੌਣ ਲੈ ਬਾਲਟੀ ਦੇ ਘਰ ਬੈਠਾ।
ਉਹ ਪਈ ਹੈ ਨੀਚੇ, ਚੱਕ ਲੈ ਤੂੰ।
ਅੱਛਾ, ਮੈਨੂੰ ਇੱਕ ਦੱਸ ਦੇ ਗੋਹਾ ਕਿੱਥੇ ਕਰਨਾ? ਉਹ ਕਹਿੰਦਾ ਕਹਾ ਤਰਪਾਈ ਕੱਲ੍ਹ ਕਰਾ ਲਈ ਵੀ ਅੱਜ ਸਿਉਣ ਮਾਰ ਦਾ ਕੰਮ ਚਲਾ ਲੈ।
ਅੱਛਾ
ਸਿਉਣ ਦਾ ਕਹਾ ਪਤਾ ਤਾਂ ਲੱਗਣਾ ਨਹੀਂ, ਬਰੀਕ ਮਾਰ ਦੀ ਉਹਨੇ।
ਹਾਂ, ਮਾਰ ਵੀ ਦੇਈ ਲੈ ਆ।
ਉਹ ਮਾਰ ਇੱਕ ਇੱਕ, ਇੱਕ ਲੱਤ ਮਾਰੀ ਆ।
ਅੱਛਾ
ਤਰਪਾਈ ਹੁਣ ਲੱਗੀ ਕਰਨ, ਪਹਿਲਾਂ ਸਿਉਣੇ ਹੀ ਮਾਰੇ ਕਰੇ ਤੇ।
ਪਹਿਲਾਂ ਹਾਂ ਐ ਤਾਂ ਪਹਿਲਾਂ ਤਾਂ ਸੋਨਾ ਹੀ ਮਾਰੇ ਕਰਾਂਗੇ, ਪਰ ਤਰਪਾਈ ਉਹ ਵਧੀਆ ਲਗਾਏ ਹੋਈ ਵੀ ਹੁਣ।
ਚਲ ਆਈ ਨਹੀਂ, ਫੇਰ ਕਰਾ ਦਾਂਗਾ। ਕੱਪੜਾ ਦੱਸ ਮੈਨੂੰ ਕੈ ਰੁਪਏ ਮੀਟਰ ਆਵਾ, ਕਿਆ ਹਿਸਾਬ ਹੋਵਾ?
ਕੱਪੜਾ ਤਾਂ ਹੁਣ ਦੇਖ ਕੇ ਲੈ ਹੋਊਗਾ, ਦੇਖ ਜਿਵੇਂ ਦਾ ਆਪਾਂ ਨੇ ਕੱਪੜਾ ਲੈਣਾ ਹੈ, ਵਧੀਆ ਘਟੀਆ।
ਕਿੰਨੇ ਮੀਟਰ ਕੱਪੜਾ ਲੱਗਦਾ ਹੋਣਾ?
ਉਹ ਤਾਂ ਹੁਣ ਦਰਜੀ ਨੂੰ ਪਤਾ ਹੋਏਗਾ ਜਾਂ ਉਸ ਨੂੰ ਪਤਾ ਹੋਏਗਾ ਜਿਹੜਾ ਕੱਪੜਾ ਦੇਵੇਗਾ। ਸਵਾ ਦੋ, ਦੋ ਚਾਲੀ ਕੁਛ, ਪਤਾ ਨਹੀਂ ਦੋ ਅਠੱਤੀ, ਪਤਾ ਨਹੀਂ ਕੁਛ ਇਸ ਤਰ੍ਹਾਂ ਦਾ ਹੈ। ਜਿੰਦਰ ਨੂੰ ਪਤਾ ਹੋਏਗਾ। ਜਿੰਦਰ ਨੇ ਆਪਣੀ ਪੈਂਟ ਸਿਉਣੀ ਹੈ ਨਾ ਕੰਨੀ ਲਈ। ਓ ਹੋ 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 ਹੋ, ਥੱਕ ਥੱਕ ਲੱਗ ਗਈ ਕਚੌਰੀ ਦੀ ਬਸ।
ਪੈਂਟ ਸੂਣ ਵਾਲੀ ਵੀ ਨਾ ਠੀਕ ਰਾ। ਇੱਕ ਹੋਰ ਕਹਿ ਰਿਹਾ, ਟੈਗ ਜਿਹੜਾ ਮਰਜ਼ੀ ਲਵਾ ਲਾ ਲਿਆ ਕਹਾ।
ਹਾਂ ਅੱਛਾ,
ਟੈਗ ਲਵਾਉਣਾ, ਹਰਸ਼ ਨੂੰ ਪੁੱਛਣਾ ਸਭ ਤੋਂ ਮਹਿੰਗਾ ਟੈਗ ਦੱਸ, ਉਹੀ ਆਪਾਂ ਬਾਜ਼ਾਰ ਮੇ ਲਿਆਉਣਾ ਟੈਗ, ਪੈਂਟ ਕੋ ਲਾ ਲੈਣਾ।
ਆਪਾਂ ਦੁਕਾਨ ਹੀ ਨਾ ਕਰ ਲਈਏ ਫਿਰ।
ਠੀਕ
ਆ ਫਿਰ ਜਿਹੜਾ ਟੈਗ ਲਾਣਾ ਹੋਇਆ ਕਰੇਗਾ ਲਾ ਦੇ ਕਰੇਂਗੇ।
ਹਾਂ, ਕਰ ਲੈ। ਮੈਂ ਹੀ ਕਹਿ ਦਿਆ, ਮੈਂ ਤੈਨੂੰ ਟੈਗ ਲਿਆ ਕੇ ਦੇਦਾ, ਟੈਗ ਲਾ ਦੀ। ਮੈਂ ਕਿਹਾ ਟੈਗ ਲਿਆ ਦੂੰਗਾ, ਟੈਗ ਲਾ ਦਾਂ।
ਊਧਮ ਕੇ ਉਹ ਸਿਉਣੀਆਂ ਕਹਦੇ ਝੱਗੀਆਂ, ਉਹਨੂੰ ਕਹਿ ਕੇ ਆਂਦਾ ਹੁਣ ਊਧਮ ਨੂੰ ਕਹਿ ਲੈ ਲੈ ਜਾਂਦਾ। ਟੈਗ ਉਸ ਨੂੰ ਆਂਦਾ ਨਹੀਂ, ਕਹਿੰਦੇ ਇੱਕ ਸਿਉਂ ਦੇ ਚਾਹੇ ਕਹਦੇ, ਫਿਰ ਇੱਕ ਪੈਂਟ ਦਾ ਕੱਪੜਾ ਵੀ ਲਿਆ ਕੇ ਦੇ ਦਿੰਦੇ ਉਹਨੂੰ ਹੁਣੇ।
ਚੱਲ ਤਾਂ ਮੈਂ ਲੈ ਕਰਦਾ ਫਿਰ ਕਰੂੰਗਾ।
ਮੈਂ ਗੋਹਾ ਗੇਰਨਾ, ਮੈਨੂੰ ਗੋਹੇ ਕੀ ਜਗ੍ਹਾ ਦੱਸ ਦੇ ਕਿੱਥੇ ਗੇਰ।
ਜਿੱਥੇ ਤੁਹਾਨੂੰ ਜਗ੍ਹਾ ਲੱਗ ਰਹੀ ਹੈ ਨਾ ਮਾੜੀ ਮੋਟੀ ਜਿਹੀ, ਉੱਥੇ ਗੇਰ ਦਿਓ ਬਸ।
ਇੱਕ ਮਿੰਟ ਜੀ, ਦੇਖ ਕੇ ਦੱਸ ਦੇ ਮੈਨੂੰ, ਘੱਟ ਦਿਖ ਰਿਹਾ। ਮੈਂ ਪਰ ਗੋਹਾ ਗੇਰਨਾ ਜ਼ਰੂਰ ਹੈ।
ਸਵੇਰੇ ਗੇਰ ਲੂੰਗੇ, ਹੁਣ ਇਹ ਕਿਹੜੇ ਸੁੱਖਿਆ ਵਾ ਇਹ।
ਯਾਰ ਅੱਜ ਜਾਣਾ ਤੇ ਹੁਣ ਜਾਣਾ
ਹੋਰ
ਕਿਆ ਜਾਣਾ।
ਲੋ ਜੀ, ਇੱਧਰ ਆਪਾਂ ਲਾ ਰਹੇ ਹਾਂ ਹੁਣ ਤੜਕਾ। ਆਲੂ ਨੂੰ ਕੱਦੂਕਸ ਕਰ। ਇੱਕ ਨਾ ਤੁਸੀਂ ਜਦੋਂ ਵੀ ਕਚੋਰੀਆਂ ਬਣਾਓ ਨਾ, ਜਿਵੇਂ ਆਪਾਂ ਆਲੂ ਨੂੰ ਉਬਾਲਦੇ ਆ ਨਾ, ਗਰਮ ਗਰਮ ਆਲੂਆਂ ਨੂੰ ਨਾ ਮਤਲਬ ਕਿ ਉਹ ਕਰਿਆ ਕਰੋ, ਉਹਦੀ ਕਚੋਰੀਆਂ ਨਾ ਬਣਾਇਆ ਕਰੋ ਗਰਮ ਗਰਮ ਆਲੂਆਂ ਦੀਆਂ। ਥੋੜ੍ਹੇ ਠੰਡੇ ਕਰਕੇ ਨਾ ਆਲੂਆਂ ਨੂੰ ਫੇਰ ਕੱਦੂਕਸ ਕਰਿਆ ਕਰੋ। ਉਹਦੇ ਨਾਲ ਜਿਹੜਾ ਬੇੜ ਹੈ ਨਾ, ਬਹੁਤ ਜ਼ਿਆਦਾ ਵਧੀਆ ਬਣਦਾ ਆਲੂਆਂ ਦਾ। ਕਾਹਲੀ ਕਾਹਲੀ ਚ ਕੁਛ ਆਲੂ ਸਾਈਡਾਂ ਤੋਂ ਰਹਿ ਜਾਂਦੇ ਨੇ। ਇੰਨਾ ਕਿ ਆਪਣੇ ਗੁਲਗੁਲੇ ਬਣ ਗਏ ਬਸ, ਹੁਣ ਕਚੋਰੀਆਂ ਬਣਾ ਲਾਂਗੇ। ਸਰਦਾਰ ਜੀ ਕਹਿੰਦੇ ਇੱਕ ਮੱਝ ਵੀ ਕਹਿੰਦੇ ਟੱਪ ਗਈ ਵੀ ਰੱਜੀ ਨਹੀਂ ਸੀਗੀ ਉਹ ਸਮਾਰ ਕੇ। ਮੈਂ ਕਿਹਾ ਚੱਲ ਕੋਈ ਨਹੀਂ, ਰੁਕ ਕੇ ਕੱਢ ਲਿਓ। ਟਾਈਮ ਪਤਾ ਕਿੰਨਾ ਹੋ ਰਿਹਾ? ਸਾਢੇ ਸੱਤ ਹੋ ਰਹੇ ਨੇ। ਲੋ ਜੀ, ਆਪਣਾ ਆਲੂਆਂ ਦਾ ਬੇੜ ਹੋ ਗਿਆ ਤਿਆਰ। ਹੁਣ ਪਹਿਲਾਂ ਇਹਦੇ ਵਿੱਚ ਨਮਕ ਮਿਰਚ ਪਾ ਦੇਣਾ। ਪਿਆਜ਼ ਭੁੰਨ ਹੋ ਗਏ, ਪਹਿਲਾਂ ਗੈਸ ਘੱਟ ਕਰਕੇ ਹੱਥ ਧੋ ਲਵਾਂ। ਲਓ ਜੀ, ਇਹਦੇ ਵਿੱਚ ਪਾਈਏ ਹੁਣ ਆਪਾਂ ਨਮਕ ਮਿਰਚ, ਥੋੜ੍ਹੀ ਜਿਹੀ ਹਲਦੀ, ਕਾਲੀ ਮਿਰਚ। ਨਮਕ ਮਿਰਚ ਨਾ ਜਿਹੜਾ ਤੁਸੀਂ ਆਪਣਾ ਟੇਸਟ ਅਕੋਰਡਿੰਗ ਪਾ ਲਿਓ।
ਲਓ ਜੀ, ਗੈਸ ਕਰਤੇ ਆਪਾਂ ਨੇ ਬੰਦ। ਮਿਰਚ ਹੈਗੀ ਆਪਣੇ ਕੋਲ ਘੱਟ, ਹੋਰ ਕੱਢ ਲਈਏ ਵਿੱਚੋਂ। ਇੰਨੀ ਕੁ ਪਾ ਦਾਂਗੇ ਮਿਰਚ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਈਏ ਬੇੜ ਆਲੂਆਂ ਦਾ ਜਿਹੜਾ ਬਣਾਇਆ ਹੋਇਆ। ਤੁਸੀਂ ਇਹਦੇ ਵਿੱਚ ਹਰੀ ਮਿਰਚ, ਅਦਰਕ, ਆਪਣਾ ਲਸਣ ਐਡ ਕਰ ਸਕਦੇ ਹੋ। ਮੇਰੇ ਕੋਲ ਟਾਈਮ ਘੱਟ ਸੀਗਾ, ਇਸ ਕਰਕੇ ਆਪਾਂ ਨੇ ਇਹ ਸਭ ਕੁਝ ਨਹੀਂ ਐਡ ਕਰਿਆ ਇਹਦੇ ਵਿੱਚ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਥਾਲੀ ਦੇ ਵਿੱਚ ਪਾ ਲੈਣੀ ਹੈ ਠੰਡਾ ਹੋਣ ਵਾਸਤੇ, ਕਿਉਂਕਿ ਠੰਡੇ ਦੀਆਂ ਹੀ ਕਚੋਰੀਆਂ ਬਣਨਗੀਆਂ, ਗਰਮ ਦੀਆਂ ਤਾਂ ਬਣਨੀਆਂ ਨਹੀਂ ਹੈਗੀਆਂ। ਮੇਰੀ ਮੰਮੀ ਪਰਾਂਠੇ ਵੀ ਇੱਦਾਂ ਬਣਾਉਂਦੇ ਨੇ ਤੜਕਾ ਲਾ ਕੇ, ਅਸੀਂ ਪਰਾਂਠੇ ਐਂ ਬਣਾ ਲੈਂਦੇ ਹਾਂ, ਮੰਮੀ ਤੜਕਾ ਲਾ ਕੇ ਬਣਾਉਂਦੇ ਨੇ। ਲਓ ਜੀ, ਇਹ ਬੇੜ ਕਰ ਲਿਆ ਆਪਾਂ ਨੇ ਠੰਡਾ ਤੇ ਕੁਛ ਕੜਾਹੀ ਦੇ ਵਿੱਚ ਪਿਆ। ਤੇ ਹੁਣ ਬਣਾਈਏ ਆਪਾਂ ਕਚੋਰੀਆਂ। ਪਤਾ ਜਿਹੜਾ ਬੰਦਾ ਕਚੋਰੀਆਂ ਜਾਂ ਪਕੌੜੇ ਬਣਾਉਂਦਾ ਹੁੰਦਾ ਹਲਵਾਈ ਨਾ, ਉਹ ਤਾਂ ਪਕਾਉਂਦਾ ਪਕਾਉਂਦਾ ਹੀ ਰੱਜ ਜਾਂਦਾ। ਮੈਨੂੰ ਤਾਂ ਪਕਾਉਂਦੀ ਪਕਾਉਂਦੀ ਨੂੰ ਨਾ ਪਾਣੀ ਦੀ ਪਿਆਸ ਲੱਗ ਰਹੀ ਹੈ ਬਹੁਤ ਜ਼ਿਆਦਾ। ਕਚੋਰੀਆਂ ਗੁਲਗੁਲੇ ਤਾਂ ਕਿੱਥੇ ਖਾ ਹੋਣੇ ਨੇ, ਮੈਂ ਤਾਂ ਪਕਾਉਂਦੀ ਪਕਾਉਂਦੀ ਰੱਜ ਜੂੰਗੀ। ਤੁਸੀਂ ਪੇੜਾ ਲੈ ਕੇ ਨਾ ਐਦਾਂ ਗੋਲ ਗੋਲ ਬਣਾ ਲੈਣਾ ਹੈ। ਲਓ ਜੀ, ਇਹਦੇ ਵਿੱਚ ਪਾ ਲਿਆ ਆਪਾਂ ਨੇ ਬੇੜ।
ਆ ਗਿਆ ਮਸ਼ੀਨ ਕਿਸਕੀ ਹੈ?
ਆਪਣੀ ਹੈ ਪਾਪਾ ਜੀ।
ਲੋਕ ਰੱਖਣੀ ਹੈ।
ਆ ਤਾਂ ਪਿੱਛੇ ਸਟੋਰ ਮੈਂ ਰੱਖਣੀ, ਸਵੇਰੇ ਸਿਉਣ ਮਾਰੀ ਤੀ ਮੈਂ। ਖਾਓ ਗੁਲਗੁਲੇ ਕਚੋਰੀਆਂ। ਸਾਡੇ ਪਾਪਾ ਜੀ ਕਹਿਣਗੇ ਕਚੋਰੀ ਹੋਵੇ ਨੌ ਇੰਚ ਲੰਬੀ, ਨੌ ਇੰਚ ਚੌੜੀ।
ਦੂਰ ਬੇਚਾਰੀ ਬਣਾ ਲੈਣਾ ਤੇ ਆਪੇ ਲਾ ਬਣਾ।
ਲਓ ਜੀ, ਤੇਲ ਫੁੱਲ ਗਰਮ ਸੀਗਾ।
ਹੂੰ ਹੂੰ
ਤੁਸੀਂ ਚੋਕਲੇ ਬੇਲੇ ਨਾਲ ਬਲਵਾ ਕੇ ਖਾਣੀ ਹੈ ਹਨਾ?
ਹੂੰ ਹੂੰ ਹੂੰ।
ਚੋਕਲੇ ਬੇਲੇ ਨਾਲ ਫਿਰ ਪਿੱਛੇ ਪਾਪਾ ਜੀ ਲੈ ਕੇ ਆਏ ਮੜ ਜੇਗਾ।
ਮੈਂ ਤੈਨੂੰ ਦੇਖਾ ਕਿਸ ਤਰ੍ਹਾਂ ਬਣਾਉਂਦਾ।
ਬਸ ਓਨੀਆਂ ਕੁ ਕਚੋਰੀਆਂ ਬਣਾਉਂਗੀ ਹੁਣ ਜਿੰਨੀਆਂ ਕੁ ਖਾ ਹੋ ਜਾਣਗੀਆਂ। ਜੇ ਕਿਸੇ ਨੇ ਖਾਣੀਆਂ ਹੋਣਗੀਆਂ ਫਿਰ ਸਵੇਰੇ ਤਾਜ਼ੀਆਂ ਬਣਾ ਲਾਂਗੇ।
ਮਿੱਠਾ ਕਿਤਨਾ ਲੈਣਾ?
ਆਟੇ ਵਾਲੀ ਆਟੇ ਵਾਲੀ ਢੋਲੀ ਪਰ ਪਿਆ ਏ। ਹਾਏ, ਚਿੱਟਾ ਜਿਹਾ ਪੈ ਗਿਆ।
ਮੱਥਾ ਟੇਕ ਲਿਆ।
ਬਸ ਖਾਓ ਨਾ, ਮੱਥਾ ਤਾਂ ਕੱਲ੍ਹ ਨੂੰ ਟੇਕੂੰਗੀ, ਮੱਥੇ ਕੀ ਮੈਂ ਕੱਢ ਕੇ ਰੱਖਦੀ ਹਾਂ ਉਹ।
ਇੱਕ ਲੈ ਲੈ।
ਹਾਂ ਹਾਂ, ਲੋ ਲੈ ਜਾਓ ਇੱਕ ਲੋ।
ਉਧਰ ਕਿੱਥੇ ਗਿਆ?
ਉਧਰ ਅੰਦਰ ਬਿਠਾਇਆ ਵਾ ਉੱਤੇ ਧੂਏ ਤੇ। ਤੇਲ ਗਰਮੇ ਬਹੁਤ ਹੋਇਆ ਵਾ, ਜਦੇ ਕਚੋਰੀ ਹੋ ਜਾਏ। ਮਿੰਟ ਲਗਾ ਕਚੋਰੀ ਬਣਨੇ।
ਗੈਸ ਪਰ ਰੱਖ, इसकी ਅੱਗ ਤੇਜ਼ ਹੈ।
ਨਹੀਂ, ਉਹ ਪਹਿਲਾਂ ਤੇਲ ਗਰਮ ਤਾਂ ਨਾ ਫੁੱਲ ਹੋਇਆ ਵਾ, ਮੈਂ ਬੰਦ ਨਹੀਂ ਕਰਿਆ ਤਾ। ਮੈਂ ਕਿਹਾ ਜੇ ਬੰਦ ਕਰਤੇ ਠੰਡਾ ਪੈ ਜਾਏਗਾ। ਕਚੋਰੀਆਂ ਆਪਣੀਆਂ ਬਣ ਗਈਆਂ।
ਮੰਮਾ ਬੜੇ ਬਾਹਰ ਹੈ, ਇੱਕ ਚੀਜ਼ ਦਿਖਾਣੀ, ਕੈਮਰਾ ਲੈ ਕੇ।
ਆ ਦੇਖੋ, ਖਾਓ ਕਚੋਰੀਆਂ ਤੁਸੀਂ ਵੀ।
ਮੰਮਾ, ਇੱਕ ਚੀਜ਼ ਦਿਖਾਣੀ ਹੈ।
ਗੁਲਗੁਲੇ ਕਚੋਰੀਆਂ ਬਣ ਗਈਆਂ, ਦੋ ਮਿੰਟ ਤੋਂ ਤੇ ਬਸ ਹੁਣ ਮੈਂ, ਪਾਪਾ ਜੀ ਤੇ ਸਰਦਾਰ ਜੀ ਅਸੀਂ ਰਹਿ ਗਏ ਤਿੰਨੇ ਜਣੇ ਕਚੋਰੀਆਂ ਖਾਣ ਤੇ। ਠੀਕ ਹੈ, ਬਸ ਹੁਣ ਮੈਂ ਮਾਰ ਦੂੰਗੀ ਭਾਂਡੇ। ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਨਵੇਂ ਵਲੌਗ ਨਾਲ, ਤਦ ਤੱਕ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਉਹਨੂੰ ਐ ਹੋ ਗਿਆ ਵੀ ਉੱਧਰ ਦੂਸਰਾ ਰੱਖਿਆ, ਇੱਧਰ ਦੂਸਰਾ ਰੱਖਾਂਗੇ।
ਪੈਂਟ ਪੈਂਟ ਉੱਪਰ ਨੂੰ ਕਰ ਦੋ।
ਬਸ ਏਦਾਂ ਹੀ ਹੈ।
दूसरा पैर का भी करना है।
ਦੂਸਰੇ ਪੈਰ ਦਾ ਕੀ ਕਰਨਾ? ਲਓ ਜੀ, ਐਕਸਰਾ ਹੋਣ ਲੱਗਿਆ। ਹੋਲੀ ਖੇਡੇ ਕੀ ਨਿਸ਼ਾਨੀ ਮਿਲ ਗਈ ਉਦੋਂ ਉਹਨੂੰ।
गैल मैच भी तो होएगा।
ਹੈ
गैल मैच भी तो
ਮੈਚ ਥੋੜੀ ਕਰਨਾ ਦੂਸਰਾ ਪੈਰ, ਪੈਰ ਕੀ ਤਾਂ ਇੱਕ ਕੀ ਦਿਖਾਣੀ ਹੈ।
ਕਰ ਥੋੜਾ ਇੱਕ ਮਿੰਟ।
ਬੈਠੇ ਰਹੇ ਜੀ, ਚੈੱਕ ਕਰ ਲੈਣ ਦੋ।
ਹੈਲੋ।
ਸਾਰੇ ਉਂਗਲਾਂ ਦਾ ਇੱਕ ਉਂਗਲੀ ਦਾ ਅੱਛੀ ਛਿੱਲੇ ਨੂੰ ਪਸੀ ਆ।
ਖਾਜ ਹੋਣ ਲੱਗ ਗਈ, ਠੀਕ ਹੋ ਗਿਆ ਬਸ ਇਹ।
ਦਵਾਈ ਲੱਗ ਗਈ।
ਠੀਕ ਹੈ।
ਉਹ ਤੇ ਉਹ ਆ ਗਈ ਫੋਟੋ ਲੈ।